ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ Matt te parda video ਬਾਰੇ, ਜਿਸ ਵਿੱਚ ਵਿੱਕੀ ਨੂੰ ਪੁਲਿਸ ਫੜ ਕੇ ਲੈ ਗਈ ਤੇ ਮੰਮੀ ਨੇ ਪ੍ਰੀਤ ਨੂੰ ਵੀ ਘਰੋਂ ਬਾਹਰ ਕੱਢ ਦਿੱਤਾ। ਪਰ ਹੁਣ ਮੰਮੀ ਹਰੇਕ ਉਸ ਬੰਦੇ ਨੂੰ ਫੋਨ ਕਰ ਰਹੇ ਹਨ ਜਿਸ ਨਾਲ ਉਹ ਵਿੱਕੀ ਨੂੰ ਛੁਡਵਾ ਸਕਣ। ਪਰ ਜਦੋਂ ਉਹ ਥਾਣੇ ਪਹੁੰਚਦੇ ਹਨ ਤੇ ਅੱਗੇ ਉਹਨਾਂ ਨੂੰ ਕੌਣ ਮਿਲ ਜਾਂਦਾ ਹੈ, ਇਸ ਦੀ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਮਿਲੂਗੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹਾਂਜੀ, ਮੰਮੀ ਪਹਿਲਾਂ ਆਪਣੇ ਜੇਠ ਕੋਲ ਜਾਂਦੇ ਹਨ ਤੇ ਉਹਨਾਂ ਨੂੰ ਕਹਿੰਦੇ ਨੇ ਕਿ ਸਾਰਾ ਪਿੰਡ ਇਕੱਠਾ ਕਰਕੇ ਮੇਰੇ ਨਾਲ ਚੱਲੋ, ਤੇ ਉਹ ਬਿਲਕੁਲ ਹੀ ਮਨਾ ਕਰ ਦਿੰਦੇ ਹਨ। ਉਹ ਕਹਿੰਦੇ ਹਨ ਕਿ ਤੇਰੇ ਮੁੰਡੇ ਨੇ ਕੋਈ ਚੰਗੇ ਕੰਮ ਨਹੀਂ ਕੀਤੇ, ਜਿਸ ਕਾਰਨ ਅਸੀਂ ਪਿੰਡ ਨੂੰ ਇਕੱਠਾ ਕਰਕੇ ਉਹਦੇ ਵਾਸਤੇ ਲੈ ਕੇ ਜਾਈਏ। ਤੇ ਮੰਮੀ ਫਿਰ ਕਹਿੰਦੇ ਨੇ ਕਿ ਹਾਂ, ਮੈਂ ਉਸਨੂੰ ਆਪਣੇ ਆਪ ਛੁਡਵਾ ਲਵਾਂਗੀ, ਚਾਹੇ ਕੋਈ ਮੇਰੀ ਮਦਦ ਕਰੇ ਜਾਂ ਨਾ ਕਰੇ। ਜਿਸ ਕਾਰਨ ਮੰਮੀ ਕਈ ਜਣਿਆਂ ਨੂੰ ਫੋਨ ਕਰਦੇ ਹਨ, ਪਰ ਕੋਈ ਵੀ ਬੰਦਾ ਉਹਨਾਂ ਦੇ ਨਾਲ ਤੁਰਨ ਨੂੰ ਹਾਮੀ ਨਹੀਂ ਭਰਦਾ, ਕਿਉਂਕਿ ਵਿੱਕੀ ਨੇ ਕੰਮ ਹੀ ਬਹੁਤ ਵੱਡੇ ਵੱਡੇ ਕੀਤੇ ਹੋਏ ਹਨ। ਫਿਰ ਉਹ ਥੱਕ ਹਾਰ ਕੇ ਸੋਚਦੇ ਹਨ ਕਿ ਕਿਉਂ ਨਾ ਮੈਂ ਖੁਦ ਹੀ ਥਾਣੇ ਜਾਵਾਂ ਤੇ ਉਹਨਾਂ ਦੀਆਂ ਮਿੰਨਤੇ ਤਰਲੇ ਕਰਕੇ ਜਾਂ ਥੋੜ੍ਹੇ ਬਹੁਤ ਪੈਸੇ ਦੇ ਕੇ ਵਿੱਕੀ ਨੂੰ ਛੁਡਵਾ ਕੇ ਲੈ ਕੇ ਆਉਂਦੀ ਹਾਂ, ਕਿਉਂਕਿ ਹੁਣ ਮੇਰੇ ਘਰ ਵਿੱਚ ਕੋਈ ਨਹੀਂ ਰਹਿ ਗਿਆ। ਮੰਮੀ ਜਿੱਦਾਂ ਹੀ ਥਾਣੇ ਜਾਂਦੇ ਹਨ ਤੇ ਅੱਗੇ ਉਹਨਾਂ ਨੂੰ ਟੱਕਰ ਜਾਂਦੇ ਹਨ ਸੋਨੂੰ ਤੇ ਜੀਤਾ। ਹਾਂਜੀ, ਸੋਨੂੰ ਤੇ ਜੀਤਾ ਜੋ ਕਿ ਆਪਣੀ ਭੈਣ ਦੇ ਘਰ ਜਦੋਂ ਗਏ ਸੀ ਤੇ ਗੌਰਵ ਨੂੰ ਪੁਲਿਸ ਵਾਲੇ ਫੜ ਕੇ ਲੈ ਗਏ ਸੀ, ਜਿਸ ਕਾਰਨ ਸੋਨੂੰ ਤੇ ਜੀਤਾ ਪੁਲਿਸ ਵਾਲਿਆਂ ਕੋਲ ਆਏ ਸੀ ਇਹ ਪਤਾ ਕਰਨ ਕਿ ਉਸ ਮੁੰਡੇ ਦਾ ਪਤਾ ਚੱਲਿਆ ਜਾਂ ਨਹੀਂ ਜਿਸ ਨੇ ਉਸ ਦੀ ਬਾਈਕ ਲੈ ਕੇ ਇਹ ਵੱਡੇ ਵੱਡੇ ਕਾਂਡ ਕੀਤੇ ਹਨ। ਤਾਂ ਪੁਲਿਸ ਵਾਲੇ ਦੱਸਦੇ ਹਨ ਕਿ ਹਾਂਜੀ, ਅਸੀਂ ਦੋ ਬੰਦਿਆਂ ਨੂੰ ਫੜ ਲਿਆ ਹੈ, ਇੱਕ ਦਾ ਨਾਮ ਅਮਨ ਹੈ ਤੇ ਇੱਕ ਦਾ ਨਾਮ ਵਿੱਕੀ ਹੈ। ਹਜੇ ਇੰਨੀ ਗੱਲ ਪੁਲਿਸ ਵਾਲੇ ਕਰ ਹੀ ਰਹੇ ਹੁੰਦੇ ਹਨ ਕਿ ਉੱਥੇ ਅਚਾਨਕ ਹੀ ਮੰਮੀ ਪਹੁੰਚ ਜਾਂਦੇ ਹਨ, ਜਿਨ੍ਹਾਂ ਨੂੰ ਦੇਖ ਕੇ ਸੋਨੂੰ ਤੇ ਜੀਤਾ ਹੈਰਾਨ ਰਹਿ ਜਾਂਦੇ ਹਨ ਕਿ ਇਹ ਤਾਂ ਵਿੱਕੀ ਦੇ ਹੀ ਮੰਮੀ ਹਨ, ਤੇ ਉਹ ਆਪਸ ਵਿੱਚ ਗੱਲ ਕਰਨ ਲੱਗ ਜਾਂਦੇ ਹਨ ਤੇ ਪੁਲਿਸ ਵਾਲੇ ਉਹਨਾਂ ਦਾ ਸ਼ੱਕ ਪੈ ਜਾਂਦਾ ਹੈ ਕਿ ਇਹ ਕੰਮ ਕਿਤੇ ਵਿੱਕੀ ਨੇ ਤਾਂ ਨਹੀਂ ਕੀਤੇ। ਤੇ ਅੱਗੇ ਉਹਨਾਂ ਨੂੰ ਵਿੱਕੀ ਵੀ ਜੇਲ੍ਹ ਵਿੱਚ ਦਿਖ ਜਾਂਦਾ ਹੈ, ਜਿਸ ਨੂੰ ਦੇਖ ਕੇ ਸੋਨੂੰ ਤੇ ਜੀਤਾ ਬਹੁਤ ਜ਼ਿਆਦਾ ਹੈਰਾਨ ਰਹਿ ਜਾਂਦੇ ਹਨ ਤੇ ਸੋਚਣ ਲੱਗ ਜਾਂਦੇ ਹਨ ਕਿ ਇਹ ਕੀ ਬਣ ਗਿਆ। ਹੁਣ ਅਸੀਂ ਅੱਗੇ ਦੇਖਾਂਗੇ ਕਿ ਕਹਾਣੀ ਕਿੱਧਰ ਨੂੰ ਮੋੜ ਲੈਂਦੀ ਹੈ, ਕਿ ਸੋਨੂੰ ਜੀਤਾ ਪ੍ਰੀਤ ਦੀ ਗੱਲ ਸੁਣਨਗੇ। ਵੀਡੀਓ ਚੰਗੀ ਲੱਗੀ ਤਾਂ ਲਾਈਕ।